ਲੈ ਵੀ ਭਲਵਾਨੋ, ਅੱਜ ਹੈਗੀ ਹੈ ਛੱਬੀ ਸਤੰਬਰ ਤੇ ਆਪਾਂ ਪਹੁੰਚ ਗਏ ਲੁਧਿਆਣੇ ਯੂਨੀਵਰਸਿਟੀ ਦੇ ਮੇਲੇ ਤੇ। ਉਹ ਤਾਂ ਬੀਬੂ ਤਾਂ ਖਾਸ ਆਪਾਂ ਕੋਈ ਲੈਣਾ ਨਹੀਂ ਸੀ, ਅੱਠ ਸੌ ਬਹੱਤਰ ਦਾ ਫਰੀਦਕੋਟੋਂ ਲੈ ਲਿਆ ਸੀਗਾ। ਇੱਕ ਤਾਂ ਇਰਾਦਾ ਸੀਗਾ ਥੋੜ੍ਹਾ ਜਿਹਾ ਵੀ ਨਵੀਂ ਮਸ਼ੀਨਰੀ, ਸਪਰੇਅ ਵਾਲਾ ਕੰਮ ਔਖਾ ਬਹੁਤ ਹੁਣ, ਲੇਬਰ ਮਿਲਦੀ ਨਹੀਂ ਦਿਨੋਂ ਦਿਨ। ਤੇ ਇੱਕ ਹਲਦੀ ਰੋਗ ਵੇਖਣਾ ਸੀਗਾ ਵੀ ਆਪਣੇ ਹੀ ਪਿਆ ਕਿ ਯੂਨੀਵਰਸਿਟੀ ਦੇ ਵੀ ਹੈਗਾ। ਤੇ ਉਹੀ ਹਾਲ ਯੂਨੀਵਰਸਿਟੀ ਦਾ ਵੀ ਆ। ਜ਼ਿਮੀਂਦਾਰਾਂ ਨੂੰ ਤਾਂ ਕਹਿ ਦਿੰਦੇ ਵੀ ਇਹ ਖਾਦਾਂ ਬਾਹਲੀਆਂ ਪਾਉਂਦੇ ਆ, ਤੇ ਯੂਨੀਵਰਸਿਟੀ ਵੀ ਖਾਦ ਜ਼ਿਆਦਾ ਪਾਉਂਦੀ ਆ। ਇਹਨਾਂ ਦਾ ਵੀ ਝੋਨਾ ਭਰਿਆ ਹੀ ਪਿਆ ਨਾ ਵੇ। ਆ ਹਲਦੀ ਹਲਦੀ ਆ ਸਾਰੀ। ਤੇ ਆਪਾਂ ਨੂੰ ਤਾਂ ਕਹਿੰਦੇ ਆ ਵੀ ਤੁਸੀਂ ਰੇਹ ਲੋੜ ਤੋਂ ਜ਼ਿਆਦਾ ਪਾ ਦਿੰਦੇ ਆ, ਤੇ ਤਾਂ ਆਹ ਹਾਲ ਹੁੰਦਾ, ਤੇ ਇਹਨੇ ਇਹ ਵੀ ਜ਼ਿਆਦਾ ਪਾਉਂਦੇ ਆ। ਜੇ ਜੇ ਆ ਸਾਹਮਣੇ ਪਲਾਟ ਯੂਨੀਵਰਸਿਟੀ ਦੇ ਪਏ ਆ ਨਾ, ਜਿੰਨੀ ਹਲਕੀ ਜੀ ਫਸਲ ਆ ਮੈਂ ਕਿਸੇ ਹੋਰ ਦੇ ਹੋਵੇ ਤਾਂ ਲੱਗੋ ਇਹਨਾਂ ਨੂੰ ਖੇਤੀ ਨਹੀਂ ਕਰਨੀ ਆਉਂਦੀ ਗੀ। ਵੈਸੇ ਤੇ ਪਰਖ ਅਧੀਨ ਹੈ, ਘੱਟ ਖਾਦਾਂ ਖੁੱਦਾਂ ਪਾਈਆਂ ਹੋਣਗੀਆਂ ਹਜੇ, ਪਰ ਜ਼ਿਆਦਾ ਹੀ ਨਰਮ ਆ ਕੰਮ, ਹਲਕਾ ਵਾਲਾ ਹੀ ਹੈ। ਇੱਧਰ ਪਤਾ ਨਹੀਂ ਕਿਹੜੀ ਵੈਰਾਈਟੀ ਜਿਹੜੀ ਯੂਨੀਵਰਸਿਟੀ ਲੁਕੋ ਕੇ ਰੱਖੀ ਬੈਠੀ ਹੈ, ਚਾਰ ਚੁਫੇਰੇ ਪਰਦਾ ਕੀਤਾ ਇਹਦੇ। ਇਹਨੂੰ ਬਿਮਾਰੀ ਤਾਂ ਹੈ ਨਹੀਂ। ਆ ਬੀ ਕਿਹੜਾ ਹੈ ਲਿਖਿਆ, ਬਾਈ ਆ ਕੋਈ ਹੈ ਨਾ, ਬਾਈ ਆ।
ਬਾਈ ਆਰ ਟੂ, ਇਹ ਵੀ ਰਿਸਰਚ।
ਇਹ ਵੀ ਫਰਕ ਅਧੀਨ ਹੀ ਹੈ ਜੇ। ਉਹ ਇਹਨੂੰ ਹਲਦੀ ਹੈਗੀ ਤਾਂ ਹੈ ਪਰ ਘੱਟ ਹੈ।
ਉਹ ਲੈਵਲ ਨਹੀਂ ਗਾ।
ਹਾਂ, ਪਤਾ ਨਹੀਂ ਕਿਉਂ ਲੁਕਾਉਣ ਦਾ ਕਾਰਨ ਨਹੀਂ ਸਮਝ ਆਇਆ। ਲਿਖਿਆ ਅਸਲ ਗਹਿਣਾ ਸਾਦੇ ਰਹਿਣਾ। ਪੀ ਆਰ ਇੱਕ ਸੌ ਤੇਰਾਂ, ਪੱਕਣ ਦਾ ਸਮਾਂ ਇੱਕ ਸੌ ਬਾਰਾਂ ਤੇ ਝਾੜ ਹੈਗਾ ਅਠਾਈ ਕੁਇੰਟਲ। ਆ ਆ ਗਿਆ ਚੌਦਾਂ।
ਚੌਦਾਂ ਨੇ ਇਹ ਬਿਮਾਰੀ ਇੱਕ ਤਾਂ
ਚੌਦਾਂ ਨੂੰ ਮਗਰੋਂ ਤੇਲਾ ਜਿਹਾ ਬਾਹਲਾ ਪੈਂਦਾ ਐਂਡ ਤੇ ਆ ਕੇ ਨਾ। ਉਹ ਇਹਨਾਂ ਦਾ ਝੋਨਾ ਨਰਮ ਆ, ਆਪਣੇ ਲੋਕ ਥੋੜ੍ਹਾ ਰੇਹ ਰੂ ਵੱਧ ਪਾ ਕੇ ਭਾਰਾ ਕਰ ਲੈਂਦੇ ਆਪਾਂ।
ਚੌਦਾਂ ਨਾਲ ਦਾ ਝੋਨਾ ਹੈ ਨਹੀਂ ਕੋਈ।
ਹਾਂ, ਝਾੜ ਚੰਗਾ ਸ਼ੈਲਰ ਵਾਲਾ ਭੱਜ ਕੇ ਲੈਂਦਾ, ਪਰ ਬਿਮਾਰੀ ਮਾਰਦੀ ਇਹਨੂੰ ਥੋੜ੍ਹੀ ਜਿਹੀ ਨਾ। ਇੱਕੀ ਇਹਨਾਂ ਦੇ ਨਾਲ ਨਾ ਦਰਮਿਆਨਾ ਜਿਹਾ ਕੰਮ ਹੈ, ਖਾਦ ਬਾਹਲੀ ਨਹੀਂ ਪਾਉਂਦੇ।
ਪੱਚੀ ਮਈ ਨੂੰ ਬਿਜਾਈ ਆ ਜੂਨ।
ਸਾਰੇ ਪਲਾਟਾਂ ਦੀ ਬਿਜਾਈ ਦੀ ਮਿਤੀ ਪੱਚੀ ਮਈ ਹੈ। ਹਾਂ, ਆਹ ਪਰਖ ਦੀ ਨਾ ਨਵੀਂ ਵੈਰਾਈਟੀ ਹੈ ਇਹ ਉਨਤਾਲੀ ਅਠੱਤਰ।
ਚੰਗੀ।
ਹਾਂ ਠੀਕ ਹੈ, ਰੰਗ ਰੰਗੂ ਸੋਹਣਾ ਝੋਨੇ ਦਾ। ਇਹ ਆਹ ਸਾਰੇ ਪਲਾਟ ਹਲਦੀ ਜੀ ਤੋਂ ਬਚੇ ਇੱਥੇ ਜੀ। ਆਪਣੇ ਤਾਂ ਇੱਕ ਸੌ ਇਕੱਤੀ ਨੂੰ ਵੀ ਹਲਦੀ ਪਈ ਹੈ, ਇਹਨਾਂ ਦੇ ਨਹੀਂ ਪਈ ਹੈਗੀ। ਮਿਰਲੀ ਹੈ ਨਾ ਕਿਤੇ ਮਾੜੀ ਮੋਟੀ।
ਮਾੜੀ ਮੋਟੀ ਉਵੇਂ। ਉਹ ਇਹਨੂੰ ਉਹ ਛੱਬੀ ਨੂੰ ਹੈਗੀ ਆ।
ਹਾਂ, ਛੱਬੀ ਲਵਾਈ ਹੈਗੀ ਹੈ ਪੱਚੀ ਜੂਨ ਦੀ, ਆਪਾਂ ਤਾਂ ਜੁਲਾਈ ਇਹ ਬਹੁਤ ਗੇਤਾ ਲਾਈ ਬੈਠੇ ਪੱਚੀ ਜੂਨ ਨੂੰ।
ਆਹ ਛੱਬੀ ਨੂੰ ਹੈ ਨਹੀਂ।
ਹਾਂ, ਤਾਂ ਆਪਾਂ ਜੁਲਾਈ ਜੁਲਾਈ ਆ।
ਉਹ ਜੁਲਾਈ ਵਾਲੇ ਨੂੰ ਹੈਗੀ।
ਹਾਂ, ਉਹ ਝੋਨਾ ਦਸ ਜੁਲਾਈ ਨੂੰ ਲੱਗਾ, ਉਹਨੂੰ ਹਲਦੀ ਬਹੁਤ ਹੈ।
ਉਹਨੂੰ ਹਲਦੀ।
ਤੇ ਆ ਪੱਚੀ ਜੂਨ ਵਾਲੇ ਨੂੰ ਹੈ ਨਹੀਂ, ਦਾ ਮਤਲਬ ਇਹ ਵੀ ਗੇਤਾ ਕਾਮਯਾਬ ਆ ਫਿਰ, ਇਹੀ ਗੱਲ ਹੋਈ।
ਝਾੜ ਘਟਦਾ।
ਹੂੰ ਹਾਂ, ਉਵੇਂ ਚ ਬਿਮਾਰੀ ਤੋਂ ਬਚੂਗਾ ਤਾਂ ਚਾਹ, ਦੋਵੇਂ ਗੱਲਾਂ ਐਡੋ ਵੱਡਾ ਨਾ। ਆਹ ਛੱਬੀ ਦਾ ਤਾਂ ਬੁਰਾ ਹਾਲ ਹੈ, ਇਹ ਵੀ ਛੱਬੀ ਹੈ ਤੇ ਆਹ ਵੀ ਛੱਬੀ ਹੈ, ਬਸ ਲਵਾਈ ਦਾ ਫਰਕ ਹੈ। ਨਾਲੇ ਬੱਤੀ ਮੈਂ ਤਾਂ ਲਾਇਆ ਵੀ ਸੀਗਾ ਛੱਬੀ ਸਤਾਈ ਜੂਨ ਨੂੰ ਲਾਇਆ ਸੀ, ਉਹਨੂੰ ਹੈਗੀ ਆ, ਇਹਨਾਂ ਦੇ ਹੈ ਨੀ ਗੀ।
ਹੈਗੀ ਆ ਵਿੱਚ।
ਹਾਂ, ਕੋਈ ਵਿਰਲੀ ਆ ਮਤਲਬ।
ਇੰਨੀ ਤਾਂ ਜਾਇਜ਼ ਆ ਉਹ ਜਿਵੇਂ ਉਹ ਬਾਹਲੀ।
ਹਾਂ, ਅਠਾਈ ਅਠਾਈ ਤੇ ਬੱਤੀ ਮਿਲਦੇ ਜੀ ਆ, ਇੱਕੋ ਜਿਹੀ ਲੱਗਦਾ, ਉਹ ਰੰਗ ਰੂਪ ਜਿਹਾ ਸੇਮ ਜੇ ਹਨਾ।
ਤੇ ਜ਼ਿਆਦੇ ਆ।
ਹਾਂ
ਉਹਦਾ ਨਾੜ ਮੋਟਾ ਥੋੜਾ ਜਿਹਾ ਬੱਤੀ ਦਾ।
ਹਾਂ, ਆਹ ਪੰਦਰਾਂ ਸੌ ਨੌ ਦਾ ਪਲਾਟ ਹੈ, ਇਹਦੇ 'ਚ ਵੀ ਹਲਦੀ ਪਈ ਪਈ ਹੈ ਵਿੱਚ ਵਿੱਚ, ਵਾਹ ਵਾਹ ਗਟੋਲੀਆਂ ਜਿਹੀਆਂ ਬਣੀਆਂ ਪਈਆਂ। ਉਹ ਨਾਲ ਅਠਾਰਾਂ ਸੰਤਾਲੀ ਹੈ, ਉਹ ਸਹੀ ਆ, ਉਹਨੂੰ ਹੈ ਨਹੀਂ ਬਿਮਾਰੀ, ਪਰ ਇਹਨਾਂ ਦੇ ਰੇਟ ਘੱਟ ਜਾਂਦੇ ਆ, ਗੱਲ ਉੱਥੇ ਹੀ ਆ ਜਾਂਦੀ ਹੈ। ਪੰਜਾਬ ਬਾਸਮਤੀ ਪੰਜ। ਹੂੰ ਇਹ ਕਿਹੜਾ ਸੀ ਐਸ ਆਰ ਤੀ, ਉਹਦਾ ਤਾਂ ਕੋਈ ਵਾਈ ਤਾਂ ਇੰਨੀ ਨਿਸਰਨ ਵਾਲੀ ਕੋਈ।
ਝਾੜ ਵੀ ਹੈ ਨਹੀਂ, ਝਾੜ ਵੀ ਘੱਟ ਆ
ਹਾਂ, ਤੇਰਾਂ ਤੇਰਾਂ ਕੁਆਂਟਲ ਹੀ ਹੈ।
ਤੇਰਾਂ ਹੀ ਰੱਖ।
ਆਹ ਵੇਖੋ, ਹਾਂ ਹੁਣ ਇਹ ਮੇਲਾ ਘੱਟ ਤੇ ਬਾਜ਼ਾਰ ਬਾਹਲਾ ਬਣਦਾ ਜਾਂਦਾ ਹੈ ਹਨਾ। ਜਿੰਨੇ ਸਟਾਲਾਂ ਵਾਲੇ ਪੈਸੇ ਪੂਸੇ ਦਿੰਦੇ ਆ ਸਟਾਲਾਂ ਲਾਉਣ ਨੂੰ, ਮਤਲਬ ਜਿਵੇਂ ਆਮ ਬਾਜ਼ਾਰ ਆ ਉਹ ਬਾਜ਼ਾਰ ਹੈ। ਲੋਕਾਂ ਦਾ ਰੁਝਾਨ ਅੱਗੇ ਨਾਲੋਂ ਘਟਦਾ ਜਾਂਦਾ, ਰਸ਼ ਐਤਕੀ ਉਹਨਾਂ ਹੈ ਨਹੀਂਗਾ, ਫਰਕ ਹੈ। ਖਣੀ ਗਰਮੀ ਕਰਕੇ ਆ ਜਾਂ ਝੋਨੇ ਦਾ ਬੀ ਮਾੜਾ ਮਿਲਿਆ, ਉਸ ਤੋਂ ਬਾਅਦ ਵੀ ਲੋਕਾਂ ਦੀ ਦਿਲਚਸਪੀ ਥੋੜ੍ਹੀ ਜਿਹੀ ਘਟੀ ਲੱਗਦੀ ਹੈ। ਲੈ ਵੀ ਖਾਲਸਾ ਏਡ ਵਾਲੇ ਪਾਣੀ ਦੀ ਸੇਵਾ ਕਰ ਰਹੇ ਇੱਥੇ ਕਹਿੰਦੇ ਮੁੰਡੇ। ਲੈ ਵੀ ਆਹ ਵਧੀਆ ਨਿੱਕਾ ਨਾਲੇ ਸੌਖਾ ਆਪਾਂ ਨੂੰ। ਕੈਰੋਂ ਕਿਸਾਨ ਘਰ। ਚਲੋ ਵੀ ਮੁੰਡੇ, ਸਾਹਮਣੇ ਆ ਗਿਆ ਆਪਣਾ ਮੇਨ ਪ੍ਰਦਰਸ਼ਨੀ ਵਾਲਾ। ਵੇਖਦੇ ਹਾਂ ਕੋਈ ਨਵੀਂ ਮਸ਼ੀਨਰੀ ਕੀ ਹੈਗੀ ਹੈ ਕਿ ਉਹੀ ਕੁਛ ਹੈ। ਹੈਂ ਕਬੋਟਾ ਇਹ ਵੀ ਕਿਹੜਾ ਸਸਤੇ ਆ, ਮੈਂ ਪੰਜ ਛੇ ਲੱਖ ਤੋਂ ਘੱਟ ਇਹ ਨਹੀਂ ਹੋਣਾ।
ਲੇਬਰ ਨਹੀਂ ਮਿਲਣੀ ਆਪਾਂ ਨੂੰ।
ਉਹਨਾਂ ਦੇ ਇਸੇ ਨਾਲ ਗੁੱਡਾ ਸਾਢੇ ਪੰਜ ਲੱਖ ਦਾ ਲੈ, ਅੱਜ ਪੈਂਤੀ ਹਜ਼ਾਰ ਰੁਪਈਆ ਲੈਸਾ, ਪੰਜ ਪੰਦਰਾਂ ਦੱਸਿਆ ਨਾ, ਸਾਢੇ ਪੰਜ ਲੱਖ ਦਾ ਐਡਾ ਕੁ। ਐਵੇਂ ਕਹਿੰਦਾ ਛੱਡ ਖੜਾ, ਇੰਨੇ ਕੁ ਪਿੱਛੇ ਕੀ ਕਰਾਂਗੇ। ਹਰੇਕ ਸਾਲ ਤੇ ਰਸ਼ ਤਾਂ ਪੂਰਾ ਹੀ ਹੈ, ਪਰ ਲੈਂਦਾ ਕੋਈ ਕੁਛ ਨਹੀਂਗਾ। ਉਹ ਵੀ ਬਸ ਕੂਪਨ ਕਾਪਣ ਜੇ ਵੰਡੀ ਜਾਂਦੇ ਆ, ਕੂਪਨ ਦਿਖਾ ਕੇ ਖੜਾਉਣ ਵਾਲਾ ਕੰਮ ਹੀ ਆ ਵੀ ਸਾਡੇ ਰਸ਼ ਹੋ ਜੇ, ਇੰਨੇ ਵਜੇ ਆਇਓ ਕੂਪਨ ਕੱਢਾਂਗੇ। ਫੀਲਡ ਇਹ ਗੱਠਾਂ ਵਾਲੀ ਆ ਗਈ ਫੀਲਡ ਕਿੰਗ ਦੀ। ਆਹ ਜਨਰੇਟਰ ਵੇਖ ਤੂੰ, ਹਾਂ ਇੰਜਨ ਕਾਹਦਾ ਇਹ? ਸੋਹਣਾ ਘੈਂਟ ਬਣਾਈ ਚੀਜ਼ ਬਈ। ਕਿੰਨੇ ਕਿਲੋ ਵਾਟ ਦਾ ਇਹ ਜਨਰੇਟਰ ਦਾ? ਕਰਲਾਸਕਰ ਦਾ ਲਿਖਿਆ। ਇੰਜਨ ਕਾਹਦਾ ਇਹ ਹੈ? ਆਹ ਕਰਲਾਸਕਰ ਦਾ ਲਿਖਿਆ ਉਹਨਾਂ ਨੇ ਤਾਂ। ਬੜਾ ਦੋ ਸਿਲੰਡਰ ਲੱਗਦਾ ਬੜਾ। ਹਾਂ ਉਹ ਬੜਾ ਵਧੀਆ ਨਾ ਜਨਰੇਟਰ, ਵੱਖਰਾ ਜਿਹਾ ਪਿਆ ਵੀ ਘੈਂਟ ਜਿਹਾ ਲੱਗਦਾ।
ਸਾਧੂ ਇੰਪਲੀਮੈਂਟ ਵਾਲਿਆਂ ਦੀ ਦੇਖ ਲੈਨੇ ਆ। ਚੁੰਝੂ ਹਲ ਜੇ ਵੇਖ ਇੱਧਰ, ਪੰਜ ਹਜ਼ਾਰ ਰੁਪਈਆ ਮੇਲਾ, ਦੋ ਹਜ਼ਾਰ ਹੀ ਆ ਮੇਲਾ ਡਿਸਕਾਊਂਟ ਦਾ। ਇਹ ਚਾਰ ਕੁਆਂਟਲ ਪੰਦਰਾਂ ਕਿਲੋ ਵਜਣ ਆ ਇਹਦਾ। ਆਹ ਕਿਰਾਇਆ ਵਧੀਆ, ਸਾਰੇ ਪਾਸੇ ਘੁੰਮਦਾ। ਜਦੋਂ ਆਪਾਂ ਸ਼ੁਰੂ 'ਚ ਵੇਖਦੇ ਤਾਂ ਆਹ ਚੀਜ਼ ਨਿਗਾਹ ਆਉਂਦੀ ਹੈ, ਐਂ ਲੱਗਦਾ ਵੀ ਬਹੁਤ ਹੈਵੀ ਲੋਹਾ, ਪਰ ਲੋਹਾ ਬਾਅਦ ਵਿੱਚ ਆ ਦੀਂਦਾ। ਇੱਧਰ ਨਿਗਾਹ ਵਾਕਈ ਘੱਟ ਪੈਂਦੀ ਆਪਣੀ, ਇੱਥੇ ਹੀ ਪੈਂਦੀ ਨਿਗਾਹ।
ਹਾਂ,
ਐਂ ਲੱਗੂ ਬਹੁਤ ਹੈਵੀ ਆ ਬਈ, ਬਹੁਤ ਹੈਵੀ ਹੈ। ਵਜਨ ਢਾਈ ਕੁਆਂਟਲ ਆ ਸਾਰਾ। ਲੈ ਵੀ ਆਹ ਤਵੀਆਂ ਤਾਂ ਜਿਹੜੀਆਂ ਹੁੰਦੀਆਂ ਉਵੇਂ ਹੀ ਆ। ਆਹ ਮੂਹਰੇ ਜਿਵੇਂ ਭੁਰਭੁਰਾ ਕਰਨ ਵਾਸਤੇ ਲਾਇਆ, ਮੂਹਰੇ ਵਾਲੀ ਗੱਲ ਨਹੀਂ ਸਮਝ ਆਈ। ਪਿੱਛੇ ਤਾਂ ਠੀਕ ਆ, ਚੱਲ ਵੀ ਡਲੇ ਡੋਲੇ ਭੰਨ ਦੂਗਾ, ਪਿਛਲੇ ਪਾਸੇ ਸਹੀ ਆ ਕੰਮ, ਪਰ ਮੂਹਰਲੇ ਪਾਸੇ ਲਾਉਣ ਦੀ ਕੋਈ ਖਾਸ ਵਜ੍ਹਾ ਨਹੀਂ ਪਤਾ ਲੱਗੀ। ਆਹ ਸਹੀ ਹੈ, ਪਿੱਛੇ ਕਾਮਯਾਬ ਹੈ। ਇਹ ਫਾਇਦਾ ਡਲੇ ਡੋਲੇ ਭੱਜਾਂ ਦੇ ਵਾਣ ਸੁਹਾਗੇ ਵਾਂਗੂ ਹੀ ਹੋ ਜਾਂਦਾ ਕੰਮ ਇਹਦੇ ਨਾਲ। ਯਾਰ ਜਦੋਂ ਮੂਹਰੇ ਪਰਾਲੀ ਪਈ ਹੋਊਗੀ ਮੰਨ ਲਾ ਆਪਾਂ, ਹਾਂ
ਇਹ ਆਇਆ ਨਾ, ਇਹ ਵਜਨ ਆਵੇ ਹੈਵੀ ਹੋਊ, ਇਹ ਨੱਪਦਾ ਹੋਊਗਾ।
ਥੱਲੇ ਨੱਪਦਾ ਉਹ ਥੋੜਾ ਮਿੱਟੀ 'ਚ ਨੱਪੂਗੀ ਵੀ
ਵੈਸੇ ਨੱਪੋ, ਜਿਵੇਂ ਪੋਲੀ ਪਈ ਆ, ਪੋਲੀ ਪਈ ਤਰ ਜਾਂਦੀ ਆ, ਇਹ ਨੱਪ ਦੂ ਤੇ ਉਹ ਵੱਢੀ ਜਾਊਗਾ ਉਹ।
ਵੀ ਕਈ, ਹਾਂ ਵੀ ਥੋੜੀ ਜਿਹੀ ਮਿੱਟੀ ਹੋਊ ਤਾਂ ਤਵਾ ਵੀ ਖੁੱਭ ਜੂਗਾ। ਹਾਂ ਸਮਝ ਗਿਆ ਮੈਂ। ਹੋ ਸਕਦਾ ਵੀ ਇਹਦਾ ਆਹ ਚੱਕਰ ਹੋਵੇ ਵੀ ਥੋੜੀ ਮਿੱਟੀ ਪੈ ਜੇ ਪਰਾਲੀ ਤੇ ਤੇ ਮੁੜ ਕੇ ਤਵੇ ਲੱਗ ਜਾਣ, ਨਹੀਂ ਤਾਂ ਕੱਲੀ ਪਰਾਲੀ ਤੇ ਲੱਗਦੇ ਨਹੀਂਗੇ। ਆ ਵੀ ਇਹ ਨਵੀਂ ਚੀਜ਼ ਆਈ ਹੈ ਐਤਕੀ।
ਹਾਂ, ਵੀ ਕੱਲੀ ਪਰਾਲੀ ਮੁੜ ਵੱਢੀ ਨਹੀਂ ਜਾਂਦੀ, ਉਵੇਂ ਚਿੱਥਲੀ ਜਾਂਦੀ ਆ।
ਹਾਂ ਬਿਲਕੁਲ। ਮਾਰ ਆ ਨਹੀਂ ਇਹਨਾਂ ਦਾ ਠੀਕ ਆ, ਸ਼ਕਤੀਮਾਨ ਨਾਲੋਂ ਉੱਚਾ ਲੱਗਦਾ ਦੇਖਣ ਨੂੰ। ਰੇਟ ਦਾ ਪਤਾ ਲੱਗੇ ਨਾ ਮਾੜਾ ਜਿਹਾ ਫੇਰ ਗੱਲ ਆ। ਟਾਇਰ ਇਹਦੇ ਬਾਹਲੇ ਚੌੜੇ ਯਾਰ, ਇਹ ਤਾਂ ਬਾਹਲੀ ਜ਼ਿਆਦਾ ਖਾਲੀ ਪਾਊਗਾ ਸੁੱਖਿਆ।
ਕਣਕ ਦੇ ਤਾਂ ਠੀਕ ਆ।
ਹਾਂ ਝੋਨੇ 'ਚ ਤਾਂ ਨਹੀਂ ਮੁਸ਼ਕਲ ਆ ਝੋਨੇ 'ਚ ਤਾਂ ਹਨਾ। ਉੱਚਾ ਉੱਚਾ ਠੀਕ ਆ।
ਛੇ ਸੌ ਹੀ ਆ, ਛੇ ਸੌ ਟੈਂਕੀ, ਛੇ ਸੌ ਲੀਟਰ ਹੀ।
ਅੱਛਾ ਪਰ ਇਹਦੇ ਨਾਲ ਖਾਦ ਵਾਲਾ ਹੈ ਨਹੀਂ ਨਾ, ਕੱਲਾ ਸਪਰੇਅ ਵਾਲਾ ਹੀ ਆ ਇਹ। ਪਰ ਟਾਇਰ ਜ਼ਿਆਦੇ ਆ। ਇਹਦਾ ਰੇਟ ਹੈਗਾ ਚੌਦਾਂ ਲੱਖ ਸੱਤਰ ਹਜ਼ਾਰ ਰੁਪਈਆ। ਆਹ ਟਾਇਰ ਜਿਹੜੇ ਪਾਏ ਅੱਠ ਇੰਚੀ ਚੌੜੇ ਆ, ਚਾਰ ਇੰਚੀ ਵੀ ਆਉਂਦੇ ਆ ਕਹਿੰਦੇ, ਪਰ ਰੇਟ ਜ਼ਿਆਦੇ ਆ। ਜਾਪਾਨ ਦੀ ਕੰਪਨੀ ਆ ਇਹ, ਰੇਟ ਵਾਲਾ।
ਹੁਣ ਮੈਸੇਜ ਲਿਆ ਕਿਸੇ ਨੇ।
ਹਾਂ ਚੱਲ ਕੋਈ ਦੱਸ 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 ਤੁਹਾਡੇ ਪਿੰਡ ਲਿਆ ਮਿਸਤਰੀ ਨੇ। ਬੰਦ ਆ ਬੰਦ ਆ, ਬੰਦ ਕਰਦਾ ਚੱਲ। ਹਾਂ ਅੱਛਾ ਐਂ ਕਰ ਲੈਨੇ ਆ ਜਾ, ਦੋਵੇਂ ਨੇ ਆਪਾਂ ਚੱਲ ਜਾ ਯਾਰ। ਸਟਾਲਾਂ ਸਟੂਲਾਂ ਦੇਖ ਲਈਆਂ, ਮਸ਼ੀਨਰੀ ਵਿੱਚ ਨਵਾਂ ਖਾਸ ਕੋਈ ਹੈ ਨਹੀਂ, ਨੱਬੇ ਪਰਸੈਂਟ ਉਹੀ ਮੇਲਾ ਜਿਹੜਾ ਹਰ ਵਾਰੀ ਹੁੰਦਾ। ਬਸ ਇੱਕ ਉਹ ਤਵੀਆਂ ਤੇ ਲੱਗਾ ਜਿਹੜਾ ਪਿੱਛੇ ਡਲੇ ਜੇ ਭੰਨਣ ਨਾਲ ਲੱਗਾ, ਉਹ ਚੀਜ਼ ਇੱਕ ਲੱਗੀ ਆ, ਬਾਕੀ ਸਭ ਸੇਮ ਹੀ ਆ। ਹੁਣ ਸੁਣਦੇ ਡਾਕਟਰਾਂ ਦੀਆਂ ਗੱਲਾਂ ਕੀ ਦੱਸਦੇ ਇਹ। ਵੀ ਆਹ ਸਾਡੇ ਪਿੰਡ ਦਾ ਮੈਂਬਰ ਟੂਟੀਆਂ ਦਾ ਕੰਮ ਵਿੱਚੇ ਛੱਡ ਕੇ ਮੇਲੇ ਵੇਂਦਾ ਫਿਰਦਾ, ਜਾ ਕੇ ਟੂਟੀਆਂ ਸੰਭਾਲ ਆਪਦੀਆਂ।
ਰਹਿਨੁਮਾਈ ਹੇਠ ਇਹ ਸਾਰੇ ਪੰਜਾਬ ਦੇ ਜਿਹੜੇ ਕਿਸਾਨ ਮੇਲੇ ਲੱਗਦੇ ਹੈਗੇ ਆ।
ਠੀਕ ਹੈ, ਨੇੜੇ ਨੇੜੇ ਇੰਨਾ ਕੀ ਬਸ ਚੌੜੀਆਂ ਹੋਣਗੀਆਂ ਹੋਰ। ਉਹ ਜਿੰਨੇ ਕਹੋ ਵਿਚਾਲੇ ਲੱਗੇ ਆਪਣੇ ਪ੍ਰੈਸ਼ਰ ਵਾਲੇ ਜੈਕ ਜੇ, ਉਹਨਾਂ ਖੁੱਲਣਗੀਆਂ, ਉਹਨੇ ਖੁੱਲਣਗੀਆਂ ਜਿੰਨਾ ਕਹੋ ਖੁੱਲੂਗਾ।
ਹਾਂ, ਥੋੜੀਆਂ ਖੋਲਦੇ ਤਾਂ ਹੀ ਆਈਆਂ।
ਹਾਂ, ਬਾਹਲਾ ਟੇਢੇ ਲੱਗਦੇ ਤਵੇ ਜੇ ਵੇਖਣ ਨੂੰ ਤਾਂ ਹਨਾ।
ਯਾਰ ਤਵੇ ਦਾ ਤਵੇ ਦਾ ਪਾਸਾ ਥੋੜਾ ਹੋ ਜਾਂਦਾ।
ਹੂੰ ਕੂੜਾ ਆੜਾ ਫੱਟੀਆਂ ਫੁੱਟੀਆਂ ਵਾਵਾ ਕੁਛ ਆ ਇੱਥੇ ਐਮ ਪੀਸ। ਪਰ ਰੌਲਾ ਹੁਣ ਆਪਾਂ ਨੂੰ ਤਾਂ ਆਪ ਊਂ ਵੀ ਪਤਾ ਆਪਾਂ ਨੂੰ ਵੀ ਦੂਆ ਤੀਆ ਚੌਂਕਾ ਐ ਤਾਂ ਪਤਾ। ਹੁਣ ਆਪਾਂ ਨੂੰ ਆਹ ਲੱਗਦਾ ਵੀ ਚੌਂਕਾ ਗਲਤ ਲਿਖਿਆ ਹੋਇਆ ਹੈ ਹਨਾ, ਗੁਰਮੁਖੀ ਆਪਾਂ ਨੂੰ ਆਉਂਦੀ ਨਹੀਂ ਨਾ। ਸੋਹਣਾ ਲੱਗਦਾ ਵੈਸੇ ਹਨਾ। ਲੈ ਵੀ ਕੋਰੀਐਂਡਰ ਹਨੀ ਲੈ ਲਿਆ, ਆਂਦੇ ਆ ਵੀ ਜਮਾ ਪਿਓਰ ਹੈ, ਲੱਗ ਜੂ ਪਤਾ ਬਾਕੀ ਵਰਤ ਕੇ। ਸੁੱਖਿਆ ਆਉਂਦਾ ਕੋਈ ਫਿੱਟ? ਰੇਟ ਜ਼ਿਆਦੇ ਆ ਥੋੜਾ ਇਹਨਾਂ ਦਾ, ਚੱਲ ਕੋਈ ਨਾ। ਇਹ ਫਲੇਵਰ ਇੱਕ ਹੀ ਹੁੰਦਾ ਸਾਰਿਆਂ ਦਾ?
ਵੀਰੋ ਦੇਖੀ ਫੜਾਇਓ ਇੱਕ ਦੇ ਦੋ।
ਥੱਲੇ ਕੀ ਖੋਆ ਜੰਮਿਆ ਤੇ ਠੀਕ ਹੈ। ਲੈ ਵੀ ਪ੍ਰਦਰਸ਼ਨੀਆਂ ਉਧਰ ਵੇਖ ਜਾਂਦੀਆਂ, ਹੁਣ ਆ ਗਏ ਆਪਾਂ ਇੱਧਰ ਪਸ਼ੂਆਂ ਵਾਲੇ ਪਾਸੇ। ਇੱਧਰ ਵੇਖਦੇ ਆ ਕੋਈ ਨਵੀਂ ਗੱਲਬਾਤ ਹੈਗੀ ਆ ਕਿ ਉਹੀ ਸਾਰਾ ਪੁਰਾਣਾ ਹੀ ਹੈ ਕੰਮ। ਤੁਰਕਿਆਂ ਤੇ ਜਾ ਵੜੋ ਬਈ ਜੀ, ਤੇ ਐਕਟਿਵਾ ਉਕਟਵਾ ਨਹੀਂ ਜਾਣੀ ਕੋਈ ਵੀ। ਠੀਕ ਆ ਬਾਈ, ਨਹੀਂ ਜਾਂਦੇ। ਨਿਰਦੇਸ਼ਾਲਾ ਪਸ਼ੂ ਧਨ ਫਾਰਮਰਸ, ਵੇਖਦੇ ਆ ਕਿਹੋ ਜਿਹੇ ਪਸ਼ੂ ਇੱਥੇ। ਵੀ ਯੂਨੀਵਰਸਿਟੀ ਵਾਲੇ ਕਹਿੰਦੇ ਐਂ ਬਣਾ ਲਓ ਪਿੰਜਰਾ ਜਿਹਾ, ਪਾਣੀ ਦੀ ਬਾਲਟੀ ਭਰ ਦਿਓ ਤੇ ਫੀਡ ਦੀ ਉੱਤੇ ਲਾ ਦਿਓ ਪੱਖਾ, ਪਰ ਫਿਰ ਵੀ ਬੁਰਾ ਹਾਲ ਹੈ। ਅੱਛਾ ਪਾਣਾ ਇਹ ਬਾਹਲਾ ਗਰਮੀ ਬਣਾਉਂਦੇ ਆ। ਉਹ ਮੱਥੇ ਮੁੜਕਾ ਆਇਆ ਕਿ ਤੇਲ ਲਾਇਆ ਤੇ?
ਹੁਣ ਗਰਮੀ ਆਈ ਵੀ
ਗਰਮੀ ਮਨਾਈ ਜਾਂਦਾ ਬਾਹਲੀ ਹਨਾ, ਬੁਰਾ ਹਾਲ ਆ, ਘਰ ਕੀ ਜਾਂਦਾ ਵਿਚਾਰਾ, ਔਖਾ ਬਈ ਗਰਮੀ ਚ ਪਸ਼ੂਆਂ ਦਾ।
ਨੀਲੀ ਰਾਵੀ ਆ ਇਹ।
ਇਹਨੂੰ ਕੱਲੀ ਨੂੰ ਇਹ ਨੀਲੀ ਰਾਵੀ ਆ? ਕੀ ਨਿਸ਼ਾਨੀ ਹੁੰਦੀ ਬਾਈ ਨੀਲੀ ਰਾਵੀ?
ਆ ਕਹਿ ਦਿੰਦੇ ਨੀਲੀ ਆ।
ਅੱਛਾ, ਐ ਮੁੜਕਾ ਜਿਹਾ ਬਾਹਲਾ ਨਹੀਂ ਆਈ ਜਾਂਦਾ ਕਿ ਤੇਲ ਲਾਇਆ ਬਾਈ? ਕਬ ਤੇਲ ਆ, ਆਹ ਸਿੰਗਾਂ ਤੇ ਵੀ ਤੇਲ ਲੱਗਾ ਨਾ, ਆਵੇ ਤੇਲ, ਡਰ ਗਿਆ ਈ ਓਏ।
ਤੇਲ ਤੇਲ ਲਾ ਤੇ ਮੋਹਰਾ ਨਸਲ ਆ, ਮੋਹਰਾ ਮੋਹਰਾ ਹਾਂ, ਮੋਹਰਾ ਨਸਲ ਦਾ ਝੋਟਾ ਇਹ। ਹਾਂ, ਇਹ ਰੀਜਨਲ ਹੈ।
ਇਹ ਆ ਸਾਹੀਵਾਲ ਨਸਲ ਦਾ ਝੋਟਾ ਹੈ, ਵਾ ਤਕੜੀ ਬੰਨ ਬੁੰਨ ਜੀ ਇਹਦੀ ਵਾਵਾ ਹੈ, ਡਰਾਉਂਦਾ ਜਿਹਾ ਹੈ। ਓਏ ਇਹ ਗਰਮੀ ਘੱਟ ਬਣਾਉਂਦਾ ਸੁੱਖਿਆ, ਇਹ ਜਮਾ ਆ।
ਇਹ ਦੇਸੀ ਆ, ਇਹ ਦੇਸੀ ਆ।
ਹਾਂ, ਇਹ ਨਾਰਮਲ ਖੜਾ ਜਮਾ, ਇਹਨੂੰ ਕੋਈ ਫਰਕ ਨਹੀਂ ਵੇਖ ਲੈ।
ਇਹ ਪਰਵਾਹ ਹੀ ਨਹੀਂ ਮਾਮਾ।
ਨਹੀਂ, ਇਹ ਸਾਰੇ ਤਾਂ
ਹਾਂ, ਉਹ ਪਹਿਲੇ ਦਾ ਵੇਲਾ ਕਿੰਨਾ ਬੁਰਾ ਹਾਲ ਉਹਦਾ।
ਮੰਨਦੀ ਆ।
ਹਾਂ,
ਐਚ ਐਫ। ਹਾਂ,
ਐਚ ਐਚ ਐਫ ਵੀ, ਹਾਂ ਆਹ ਸਹੀ ਖੜਾ ਇਹ ਆ, ਪਰ ਆਪਣੇ ਵਾਤਾਵਰਨ ਦੇ ਹਿਸਾਬ ਵਾਲਾ ਤਾਂ ਇਹੀ ਆ।
ਉਹ ਇੰਡੀਆ ਉਹ ਉਧਰ।
ਇਹ ਆ ਭੇਡੂ ਤਗੜਾ ਸਾਈਜ਼ ਇਹਦਾ ਵੇ। ਕਿਵੇਂ ਆ? ਏ ਬੋਲਦਾ ਨਹੀਂ ਹੈ, ਕਿਵੇਂ ਆ? ਢੁੱਡ ਨਾ ਮਾਰੀ ਬੰਦਰਾ, ਨਹੀਂ ਮਾਰਦਾ। ਪੰਜ ਚਾਰ
ਦੂਜੇ ਦੀ ਇੱਕ ਦੋ ਹੋਰ ਬੱਕਰੀ ਦੀ
ਆ। ਬੱਕਰੀ ਦੀ ਦੁੱਧ ਇੱਕ ਦਿਨ ਦਾ ਪੰਜ ਕਿਲੋ ਤੇ ਡੇਢ ਸੌ ਗ੍ਰਾਮ ਹੈ। ਤਾਂ ਆਮ ਲੋਕਾਂ ਦੀਆਂ ਮੱਝਾਂ ਕਿੰਨਾ ਕੁ ਦਿੰਦੀਆਂ। ਤੇ ਜੀ ਤਾਂ ਬੱਕਰੀ ਰੱਖ ਲਈ ਵਧੀਆ ਯਾਰ, ਫਰਿੱਜ ਦੀ ਵੀ ਲੋੜ ਨਹੀਂ। ਹਾਂ ਹਾਂ, ਮੈਂ ਅੱਗੇ ਵੀ ਦੇਖਿਆ ਸੀ। ਆ ਮੁਰਗੀ ਖਾਨਾ ਬਣਾ ਲਓ, ਐ ਬਿੱਠਾਂ ਥੱਲੇ ਰੁੜੀ ਜਾਂਦੀਆਂ, ਇੱਕ ਉਹਦੇ ਉੱਤੇ ਨਹੀਂ ਪੈਂਦੀਆਂ ਨਾ, ਮੂਹਰੇ ਫੀਡ ਖਾਣੀ ਆ, ਇੱਧਰ ਆਂਡੇ ਆਈ ਜਾਂਦੇ ਰੁੜ ਕੇ ਆਏ। ਚੀਜ਼ ਤਾਂ ਵਧੀਆ ਹੈ।
ਕਿਹੜੇ ਨੇ ਆਹ ਵੱਡੇ ਹੂੰ ਵੱਡੇ ਹੀ
ਹੋਰ ਐ ਨਿੱਗਰ ਆ ਮੁਰਗਾ ਯਾਰ, ਲੈ ਹੈਗਾ ਢਾਈ ਤਿੰਨ ਕਿਲੋ ਕਰੀ ਆ।
ਵੱਡੇ ਜਾਨਵਰ ਹੈ।
ਉਹ ਵੇਖੀ ਵੇਖੀ ਵੇਖੀ
ਹਾਂ, ਇਹ ਬਟੇਰ ਯਾਰ ਮੰਨ ਲਾ ਇਹ ਭੈਣੇ ਜੇ ਊਂ ਰੱਖਣੇ ਹੋਣ ਆਪਾਂ ਘਰੇ ਖੁੱਲੇ
ਆ ਬੜੀ ਲੱਤਾਂ ਦੀ ਸਪੀਡ ਆ, ਖੌਰੂ ਪਾਈ ਜਾਂਦੇ, ਬਟੇਰ ਆ ਬਾਈ।
ਬਾਹਰ ਬੂਰ ਕਈ ਵਾਰ ਨਿਕਲ ਜਾਂਦੇ ਆ, ਭੱਜਦੇ ਵਾਲੇ ਹੁੰਦੇ ਨੇ ਇਹ, ਪਿੰਜਰੇ 'ਚ ਰੱਖਣੇ ਪੈਣਗੇ ਹਨਾ। ਕਿੰਨੇ ਦਾ ਜੋੜਾ
ਮਾੜੀ ਸਪੀਡ ਜੀ, ਹਿੱਲੀ ਜੇ ਜਾਂਦੇ ਬਾਹਲੇ ਹਿੱਲੀ ਜੇ।
ਸੌ ਰੁਪਏ ਦਾ ਇੱਕ।
ਆ ਵੀ ਠੀਕ ਹੈ, ਘਰੇ ਸ਼ੋਅ ਜੀ ਵਾਸਤੇ ਬਣਾਉਣਾ ਵੀ ਐ ਵਧੀਆ ਨਾ, ਵਿੱਚ ਮੱਛੀਆਂ ਹੀ ਆ, ਮਰਗਾਬੀਆਂ ਹੀ ਆ, ਫਿਰਦੀਆਂ ਰਹਿਣਾ ਐ ਜੇ, ਸੋਹਣਾ ਮਾਹੌਲ ਜਿਹਾ ਲੈ।
ਇਹ ਤਾਂ ਥੋੜਾ ਜਿਹਾ ਵੱਡਾ
ਖੁਰਕੀ ਜਿਹੀ ਜਾਂਦੀਆਂ, ਵਧੀਆ ਲੱਗਦੀਆਂ, ਡਰਦੀਆਂ ਬਾਹਲੀਆਂ ਇੱਕ ਤਾਂ ਉਹਦੀ ਇਹ, ਪਤਾ ਨਹੀਂ ਕੀ ਸਿਖਾਇਆ ਇਹਨਾਂ ਨੂੰ। ਬੀਆਂ ਵਾਲੇ ਪਾਸੇ ਫਿਰਦੇ ਆ, ਰਸ਼ ਵਾਹ ਵਾਹ। ਅੱਠ ਸੌ ਬਹੱਤਰ ਦੀ ਡਿਮਾਂਡ ਜ਼ਿਆਦੇ ਆ, ਜ਼ਿਆਦੇ ਲੈਣਾ ਅੱਠ ਸੌ ਬਹੱਤਰ ਦੀਆਂ ਹੀ ਆ। ਚਲੋ ਆਪਾਂ ਸਬਜ਼ੀਆਂ ਦੀ ਘੱਟ ਲੈਣੀ, ਉਹ ਲੈਨੇ ਆ। ਵੈਸੇ ਆ ਸਕਦੀ ਵਾਰੀ ਜੇ ਤੂੰ ਲੈਣਾ ਚਾਹੁੰਦਾ ਤਾਂ ਅੱਧੇ ਘੰਟੇ ਚ ਆ ਜਾਊਗੀ ਜੇ ਤੇਰਾ ਤਮੰਨਾ ਤਾਂ, ਜੇ ਨਹੀਂ ਤੇ ਫਿਰ ਠੀਕ ਹੈ। ਲੈਣਾ ਹੁਣ ਸ਼ਾਮੇ ਸ਼ਾਮੇ ਹੀ ਹੈ, ਬਾਹਲੀਆਂ ਨਹੀਂ ਉਵੇਂ ਹੈਂ।
ਮੈਂ ਜੇ ਲੈਣੀ ਤਾਂ ਖੜ ਜਾ।
ਹਾਂ ਲੈ ਵੀ ਬੀਆਂ ਵਾਲੇ ਪਾਸੇ ਜਿੰਨੀਆਂ ਲੈਣਾ ਸਾਰੀਆਂ ਅੱਠ ਸੌ ਬਹੱਤਰ ਵਾਲੀਆਂ ਹੀ ਆ ਸਾਰੇ। ਇੱਕ ਐਤਕੀ ਅੱਠ ਸੌ ਬਹੱਤਰ ਮਗਰ ਪੈ ਗਏ, ਗਾਂ ਵੇਹਨੇ ਆ ਝਾੜ ਕੋਈ ਨਿਕਲਦਾ ਕਿ ਨਹੀਂ, ਬਾਕੀ ਤਾਂ ਕੰਮ ਸੈੱਟ ਹੀ ਆ।
ਵਾਸਤੇ, ਕਬਜ਼ ਵਾਸਤੇ। ਲਓ ਵੀਰ ਜੀ ਪੰਜ ਦਸ ਲਓ ਵੀਰ ਜੀ, ਪੰਜ ਦਸ ਮਿੰਟਾਂ ਵਾਸਤੇ ਗੱਡੀ ਆਈ ਹੈ।
ਵੈਸੇ ਹੀ ਸੋਹਣਾ।
ਇਹ ਸੰਤਾਂ ਮਹਾਂਪੁਰਸ਼ਾਂ ਦੀ ਦੇਸੀ ਦਵਾਈ ਹੈ।
ਹਾਂ
ਜਿਹੜੇ ਮੇਰੇ।
ਲੈ ਵੀ ਆ ਯੂਨੀਵਰਸਿਟੀਆਂ ਦੇ ਸਾਹਮਣੇ ਸਟਾਲ ਲੱਗੀ ਆ ਨੇ, ਸਾਡਾ ਉੱਥੇ ਫਾਰਮਾ ਆਪਦੀ ਮੱਛੀ ਹੈ ਤੇ ਤੰਦੂਰੀ ਬਣਾ ਕੇ ਖਵਾਉਂਦੇ ਦਿੰਦੇ ਆ ਵੇਹਣੇ ਖਾ ਕੇ। ਚੱਲ ਦੱਸ ਮੁੰਡਿਆ ਕੀ ਸਵਾਦ ਹੈ ਇਹਦਾ, ਤੂੰ ਭਾਵੇਂ ਮਾਰਨਾ ਹੀ ਨਹੀਂ, ਦੱਸ ਦੱਸ ਸੁੱਖਾ ਸੁੱਖਾ ਹੁਣ ਉਹ ਚੜ ਆ ਨਹੀਂ ਖਾ ਕੇ ਦੱਸ ਹੀ ਦੇਣਾ ਵੀ ਨਹੀਂ ਲਾ ਮਾੜੇ ਤੋੜ ਕੁਛ।
ਨਹੀਂ ਨਹੀਂ, ਉਧਰੋਂ ਬੋਲ।
ਦੇਖ ਦੇਖ ਸੰਗਦਾ ਕਾਹਤੋਂ ਯਾਰ, ਸੰਗੀ ਦਾ ਨਹੀਂ ਹੁੰਦਾ। ਇਹ ਆਪਾਂ ਯੋਧਾ ਰੇਸ ਖੇਡਣਾ, ਯੋਧਾ ਰੇਸ ਉਹ ਹਾਂ ਯੋਧਾ ਰੇਸ ਖਾ ਕੇ ਜਿੱਤੇ ਜਾਣੀ ਹੈ। ਬਾਹਲੀ ਗਰਮ ਹੈ, ਠਾਰ ਕੇ ਲਈਏ, ਪਾਣੀ ਪਾ ਦਈਏ ਥੋੜਾ।
ਮਰਦੇ ਟੋਕਾ
ਤੇ ਹਾਂ ਨਹੀਂ ਨਹੀਂ ਕਰ ਜਿਹੜਾ ਸਮਾਨ ਪਾਇਆ ਉਹਨਾਂ ਨੇ ਸਾਰਾ ਕਰਕੇ ਦੇਖੋ ਵੇ ਬਈ।
ਪਹਿਲਾਂ ਨਿੰਬੂ ਦਾ ਨਿਚੋੜ ਲਈਏ।
ਆਰਗੈਨਿਕ ਮੱਛੀ ਆਂਦੇ ਬਿਲਕੁਲ ਯੂਨੀਵਰਸਿਟੀ ਨੇ ਆਪ ਤਿਆਰ ਕੀਤੀ ਕੋਲੇ ਖੜ ਕੇ।
ਨਿੰਬੂ ਬਾਹਲਾ ਆਰਗੈਨਿਕ ਲੱਗਦਾ ਮਰਿਆ।
ਨਿੰਬੂ ਚੋਂ ਰਸ ਨਹੀਂ ਨਿਕਲਦਾ, ਜਿਆਦੇ ਆਰਗੈਨਿਕ ਹੈ। ਸੁੱਕ ਕੇ ਤੇ ਬੰਦੇ ਸੁੱਕੀ ਜਾਂਦੇ ਆ।
ਚੱਲ ਵੀ
ਸਹੀ ਗੱਲ ਹੈ। ਇਹ ਦੇ ਕੋਈ ਰਿਪੋਰਟ ਆ ਕੀ ਨਾ ਨਾਰਮਲ ਹੀ ਹੈ, ਆਮ ਹੀ ਹੈ, ਕੋਈ ਖਾਸ ਗੱਲ ਨਹੀਂ, ਨਾ ਹੀ ਹੈ ਯੂਨੀਵਰਸਿਟੀ ਦਾ। ਚਲੋ ਕੋਈ ਨਾ ਫਿਰ।
ਜਰਮਨ ਫਰਾਂਸ ਦੀ ਐਨਕਾਂ, ਇੰਪੋਰਟਡ ਮਾਲ ਹੈ, ਲਫਾਫਾ ਨਾਲ ਹੈ, ਬਾਕੀ ਰੱਬ ਦਾ ਕਮਾਲ ਹੈ, ਭਰਾ ਮੇਰੇ ਨਾਲ ਹੈ।
ਦੋ ਦੇ ਨਾਲ ਚਾਰ ਫ੍ਰੀ।
ਫ੍ਰੀ ਵਾਲਾ ਕੰਮ ਨਾ ਕਿਹਾ ਕਰੋ ਸਰਦਾਰ ਭਰਾ ਹੋ ਗਏ ਨਾ ਤੁਸੀਂ, ਇਹ ਕਿਹਾ ਕਰੋ ਵੀ ਸੌ ਨਹੀਂ ਦੋ ਸੌ ਦਿਆਂਗੇ ਤੈਨੂੰ।
ਲੈ ਵੀ ਦੇ ਦੇ ਮੇਲੇ 'ਚ ਗੇੜੇ ਗੂੜੇ। ਪਚਾਨਵੇਂ ਪਰਸੈਂਟ ਮੇਲਾ ਉਹੀ ਹੁੰਦਾ ਜਿਹੜਾ ਹਰ ਸਾਲ ਹੁੰਦਾ, ਕੋਈ ਜ਼ਿਆਦਾ ਫਰਕ ਨਹੀਂ। ਬਸ ਕਣਕ ਦਾ ਨਵਾਂ ਬੀ ਅੱਠ ਸੌ ਬਹੱਤਰ, ਉਹਦੀਆਂ ਲੰਮੀਆਂ ਲਾਈਨਾਂ ਲੱਗੀਆਂ, ਉਹੀ ਮਸ਼ੀਨਰੀ ਹੈ, ਉਹੀ ਬੰਦੇ ਹਰ ਸਾਲ ਆਈ ਜਾਂਦੇ ਆ, ਕੋਈ ਜ਼ਿਆਦਾ ਲੱਗਾ ਨਹੀਂ ਅੱਗੇ ਉਹਨਾਂ ਨੂੰ ਫਰਕ ਕੋਈ। ਲੋਕ ਵੀ ਘੱਟ ਜੇ ਮੈਨੂੰ ਲੱਗਾ ਨਾ, ਤੈਨੂੰ ਲੱਗਾ ਨਾ ਐ ਲੱਗਾ ਰਸ਼ ਘੱਟ ਆ ਲੋਕਾਂ 'ਚ ਨਾ ਹੈ ਨਹੀਂ ਸੀ। ਬਾਕੀ ਜਿਵੇਂ ਕੋਈ ਅੱਗੇ ਵੱਡਾ ਮੰਤਰੀ, ਵੱਡਾ ਸਿੰਗਰ ਕੁਛ ਉਹੋ ਜਿਹਾ ਵੀ ਹੈ ਨਹੀਂ ਸੀ, ਉਹ ਸਟੇਜ ਵੀ ਖਾਲੀ ਪਈ ਸੀਗੀ। ਚਲੋ ਹੁਣ ਚੱਲਦੇ ਆ ਪਿੰਡ ਨੂੰ।